ਵੈਗਨੂ ਜੀ ਕਫਲ ਸਾਹਿਬ ਵੈਗਨੂ ਜੀ ਦੀ ਫਤਿਹ ਇਹ ਰਾਜਸਥਾਨ ਨੂੰ ਹੁਣ ਪਾਣੀ ਜਿਹੜਾ ਉਹ ਛੱਡਿਆ ਅਸਲ ਦੇ ਵਿੱਚ ਚਾਹੀਦਾ ਪਤਾ ਕੀ ਆ ਲਾਲਜੀਤ ਭੁੱਲਰ ਜੀ ਤਕਰੀਬਨ ਸਭਰਾਹ ਬੰਦ ਦੇ ਉੱਤੇ ਰੋਜ ਗੇੜਾ ਮਾਰਦੇ ਆ ਜੇ ਰੋਜ ਗੇੜਾ ਮਾਰਦੇ ਜੇ ਤੁਸੀਂ ਤੇ ਆਹ ਜਿਹੜੀ ਜ਼ਿੰਮੇਵਾਰੀ ਕੀ ਦੀ ਬਣਦੀ ਆ ਵੀ ਹੁਣ ਵੇ ਟਾਈਮ ਵੇਖ ਲਓ ਕੀ ਹੋਇਆ ਵਾ ਇਸ ਟਾਈਮ ਤੇ 8:30 ਦਾ ਟਾਈਮ ਹੋਣਾ ਲਾਵਾ ਹੁਣ ਮੁਠਿਆ ਵਾਲਿਆਂ ਲੋ ਆ ਕੇ ਜਦੋਂ ਵੇਖੀ ਉੱਥੇ ਲੋਕਾਂ ਦੀ ਹਾਲਤ ਮਾੜੀ ਤੇ ਉਧਰੋਂ ਆ ਕੇ ਤੇ ਹੁਣ ਮਤਲਬ ਗੱਲ ਕੀਤੀ ਆ ਔਰ ਆ ਹੁਣ ਜਿਹੜੇ ਆਓ ਫਟੇ ਚੁਕਣੇ ਜਿਹੜੇ ਸ਼ੁਰੂ ਕੀਤੇ ਆ ਰਾਜਸਥਾਨ ਦੀਆਂ ਨਹਿਰਾਂ ਬਿਲਕੁਲ ਖਾਲੀ ਪਈਆਂ ਸੀ ਆ ਸ਼ੇਅਰ ਕਰੀ ਜਾਓ ਵੀਰ ਸ਼ੇਅਰ ਦਬਾਲ ਕੇ ਕਰੀ ਜਾਓ ਜੇ ਕਿਉਂਕਿ ਜੇ ਕੁਝ ਕਰਨਾ ਜੇ ਤੇ ਆਪਨ ਥੀਆ ਆਪਣਾ ਆਪੇ ਹੀ ਕਾਜ ਸਵਾਰੀਏ ਆਪਾਂ ਨੂੰ ਇੱਥੇ ਲੜਨਾ ਪਊਗਾ ਔਨਲੀ ਦਿਨਾਂ ਚ ਹਾਂਜੀ ਸਤਵੀਰ ਸਿੰਘ ਜੀ ਚਰਦੀ ਕਲਾ ਵੀਰੇ ਆ ਹਰਵਿੰਦਰ ਸਿੰਘ ਜੀ ਕਾਲੂ ਸਾਹਿਬ ਚਰਦੀ ਕਲਾ ਹਾਂ ਸ਼ੇਅਰ ਕਰੀ ਜਾਓ ਜੀ ਆ ਹੁਣ ਪਾਈ ਐਸ ਟਾਈਮ ਤੇ ਜਿਹੜੀਆਂ ਨਹਿਰਾ ਅਧੀਆਂ ਸੀ ਰਾਜਸਥਾਨ ਵਾਲੀਆਂ ਕਿਉਂਕਿ ਇਹ ਕਹਿੰਦੀ ਸਿਲਟ ਪੈਂਦੀ ਆ ਨੁਕਸਾਨ ਹੁੰਦਾ ਵਾ ਹੁਣ ਅੱਗੇ ਲੋਕ ਡੁੱਬ ਜਾਣ ਮਰ ਜਾਣ ਤਰ ਜਾਣ ਕੋਈ ਇਹਨਾਂ ਨੂੰ ਫਰਕ ਨਹੀਂ ਪੈਂਦਾ ਪਰ ਕਹਿੰਦੇ ਸਿਲਟ ਨਾ ਪਵੇ ਇਧਰ ਸਿਲਟ ਵਿਚੋਂ ਡਿਆ ਹਾਂ ਸੋ ਗਿਲ ਜੀ ਗੁਰਜੰਟ ਸਿੰਘ ਗਿਲ ਸਮੀਤ ਪੰਨੂ ਜੀ ਖਰਪ੍ਰੀਤ ਹਾਂਜੀ ਜਗਰਾਏ ਰਾਸਤਾਨੀ ਜੀ ਚੜਦੀ ਕਲਾ ਰਣਜੀਤ ਟੀਮਾ ਵੀ ਸ਼ੇਅਰ ਕਰ ਦਿਓ ਮਤਲਬ ਹੁਣ ਇਸ ਟਾਈਮ ਤੇ ਆ ਜਿਹੜੇ ਆ ਕਰਮਚਾਰੀ ਲੱਗੇ ਹੋਏ ਆ ਔਰ ਅੱਜ ਸਵੇਰ ਦੇ ਉਧਰ ਪਰੇ ਬਨਾਲੇ ਵਾਲੇ ਮੁਠਿਆਂ ਵਾਲੀ ਸਾਈਡ ਤੇ ਉਥੇ ਸਾਰੇ ਲੱਗੇ ਹੋਏ ਸਾਂ ਸੋ ਅਸੀਂ ਕਹਿੰਨੇ ਆ ਵੀ ਜੇ ਕਿਤੇ ਮੰਤਰੀ ਵਾਕਿਆ ਹੀ ਇਮਾਨਦਾਰੀ ਨਾਲ ਕੰਮ ਕਰਨ ਚਾਰ ਚਾਰ ਮੰਤਰੀ ਪੰਜ ਪੰਜ ਮੰਤਰੀ ਆ ਕੇ ਚਲੇਗੇ ਇਥੋਂ ਵੇਚ ਕੀਤਾ ਵਾ ਮਤਲਬ ਅਗਨ ਬੋਰਡ ਦੇ ਵਿੱਚ ਹੂਟੇ ਲਿਆ ਓਜਲਾ ਸਾਹਿਬ ਚੜ੍ਹਦੀ ਕਲਾ ਵਾ ਅਗਨ ਬੋਰਡ ਦੇ ਵਿੱਚ ਹੂਟੇ ਲਿਆ ਜੇ ਹੂਟੇ ਲਿਆ ਤੇ ਹੂਟੇ ਲਿੰਦੇ ਲਿੰਦੇ ਕਿਤੇ ਵਜਦੀ ਦਰਿਆ ਦੇ ਇਹਨੂੰ ਆਜਾ ਕਰਨ ਤੇ ਚੈੱਕ ਕਰ ਜਾ ਕਰਨ ਇੱਕ ਵਾਰ ਨਹਿਰਾਂ ਇਹਨਾਂ ਦੇ ਵਿੱਚ ਪਾਣੀ ਛੱਡ ਆ ਜਾ ਕਰਨ ਕਿਉਂਕਿ ਨਹਿਰਾਂ ਦੀ ਕੈਪੈਸਿਟੀ ਆ ਕਪੈਸਿਟੀ ਆ 23000 ਕਿਊਸਕ ਜਦੋਂ ਪੰਜਾਬ ਨੂੰ ਪਾਣੀ ਦੀ ਲੋੜ ਹੁੰਦੀ ਆ 23000 ਕਿਊਸਕ ਤੋਂ ਵੀ ਵੱਧ ਛੱਡਿਆ ਜਾਂਦਾ ਵਾ ਪਰ ਅੱਜ ਪੰਜਾਬ ਡੁੱਬ ਰਿਹਾ ਵਾ ਤੇ ਇਹਨਾਂ ਦਾ 10000 ਕਿਊਸਕ ਪਾਣੀ ਜਿਹੜਾ ਵਾ ਉਹ ਕੀਤਾ ਹੋਇਆ ਵਾ ਹਾਂਜੀ ਹਾਂਜੀ ਸੁਖਦੇਵ ਸਿੰਘ ਮਾਨ ਸਾਹਿਬ ਚਰਦੀ ਕਲਾ ਵੀਰੇ ਚਰਦੀ ਕਲਾ ਹਾਂਜੀ ਪ੍ਰਗਟ ਸਿੰਘ ਹਾਂਜੀ ਹਾਂਜੀ ਖੈਰਾ ਸਾਹਿਬ ਅਵਤਾਰ ਸਿੰਘ ਪੁੱਲਰ ਜੀ ਚਰਦੀ ਕਲਾ ਸੋ ਇਹਨਾਂ ਦਾ ਪਾਣੀ ਜਿਹੜੀ ਕਪੈਸਿਟੀ ਆ 13000 ਕਿਊਸਕ ਪਾਣੀ ਜਿਹੜਾ ਵਾ ਉਹ ਹੋਰ ਛੱਡਿਆ ਜਾ ਸਕਦਾ ਪਰਸੋਂ ਜਦੋਂ ਇਹਨਾਂ ਨਹਿਰਾਂ ਦੇ ਵਿੱਚ ਪਾਣੀ ਛਡਵਾ ਕੇ ਗਏ ਸਾਂ ਆ ਬੁੱਟੀ ਤੁਰਪੀ ਆ ਤੁਹਾਨੂੰ ਨਹਿਰਾ ਕਰਕੇ ਦੇਖ ਨਹੀਂ ਲਿਉਗੀ ਜਦੋਂ ਚੁੱਕੇ ਗਏ ਵੇਟ ਦੇ ਨਾਲ ਹੀ ਬੁੱਟੀ ਤੁਰਪੀ ਆ ਪਰਸੋਂ ਜਦੋਂ ਛਡਵਾ ਕੇ ਗਏ ਹਾਂ ਅਗਲੇ ਬਨੇ ਮਤਲਬ 14 ਇੰਚ ਪਾਣੀ ਦਾ ਫਰਕ ਪੈ ਗਿਆ ਜਦੋਂ ਜਾ ਕੇ ਨਿਸ਼ਾਨੀਆਂ ਫੱਤੇ ਵਾਲੇ ਵੇਖੀਆਂ ਹਾਂ ਜਗਦੀਪ ਸੰਧੂ ਸਾਹਿਬ ਹਾਂਜੀ ਖੈਰਾ ਸਾਹਿਬ ਸੰਦੀਪ ਰੰਦਾਵਾਜੀ 7381 ਵਰਕ ਸਾਹਿਬ ਹਰਪਜਨ ਜੀ ਗੁਰਸਾਹਿਬ ਜੀ ਸਿੱਧੂ ਸਾਹਿਬ ਚੜ੍ਹਦੀ ਕਲਾ ਚੜ੍ਹਦੀ ਕਲਾ ਹਾਂਜੀ ਹਾਂਜੀ ਹਰਪਜਨ ਵਰਕ ਜੀ ਕੋਈ ਨਹੀਂ ਇਹ ਸਰਕਾਰਾਂ ਤੋਂ ਨਾ ਚਾਹ ਕਰੋ ਆਪਣੀ ਰਾਖੀ ਆਬ ਕਰੋ ਆਪਣੀ ਰਾਖੀ ਦੀ ਕਰੋ ਤਿਆਰੀ ਇਕੱਠੀ ਹੋ ਗਏ ਜਨਤਾ ਸਾਰੀ ਆ ਇੱਕ ਨਹਿਰ ਜਿਹੜੀ ਆ ਇਹਦੇ ਤੇ ਫੱਟੇ ਜਿਹੜੇ ਆ ਉਹ ਚੁੱਕ ਦਿੱਤੇ ਆ ਔਰ ਦੂਜੀ ਦੇ ਅਗਲੇ ਬਰੇ ਚੁੱਕਣ ਲੱਗੇ ਆ ਹਾਂਜੀ ਪਰਮਜੀਤ ਪੁੱਲਰ ਸਾਹਿਬ ਅਰਜਿੰਦਰ ਪੁੱਲਰ ਜੀ ਗੁਰਦੇਵ ਸਿੰਘ ਚੜ੍ਹਦੀ ਕਲਾ ਵੀਰੇ ਹਾਂਜੀ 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 ਜਰਮਨਜੀਤ ਜੀ ਚੜ੍ਹਦੀ ਕਲਾ ਤੁਹਾਡੇ ਸਾਰਿਆਂ ਦੇ ਮਤਲਬ ਅਸ਼ੀਰਵਾਦ ਆ ਤੁਹਾਡੇ ਸਾਰਿਆਂ ਦਾ ਸਹਿਯੋਗ ਵਾ ਤੇ ਇਹ ਸਾਰਾ ਕੁਝ ਹੋ ਰਿਹਾ ਸੋ ਆਓ ਤਕੜੇ ਹੋ ਕੇ ਪੰਜਾਬ ਨੂੰ ਬਚਾਉਣ ਵਾਸਤੇ ਇੱਕ ਮੰਚ ਤੇ ਹੋਈਏ ਹਾਂਜੀ ਕੇਪੀ ਜੀ ਆਮਖਬੇਲ ਜੀ ਰਣਜੀਤ ਸਿੰਘ ਸਭਰਾ ਚੜ੍ਹਦੀ ਕਲਾ ਚੜ੍ਹਦੀ ਕਲਾ ਵੀਰੋ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਜਿਹੜਾ ਇਹ ਵਰਕ ਹੋ ਰਿਹਾ ਵਾ ਇੱਕ ਨਹਿਰ ਦੇ ਵਿੱਚ ਪਾਣੀ ਛੜਦਾ ਤੇ ਦੂਜੀ ਦੇ ਵਿੱਚ ਆਵੇ ਫਿਰ ਤਿਆਰੀ ਆ ਹੁਣ ਤੁਹਾਨੂੰ ਪਾਣੀ ਬੋਲਦਾ ਵੀ ਸੁਣਦਾ ਹੋਊਗਾ ਹਾਂਜੀ ਮਮਰਾ ਜੀ ਸਰਿੰਦਰ ਜੀ ਜਸਪੀਰ ਢਿੱਲੋਂ ਜੀ ਬਚੱਤਰ ਪਾਜੀ ਚੜਦੀ ਕਲਾ ਹਰਜੀਤ ਜੀ ਗੁਰਮੁਖ ਸਿੰਘ ਜੀ ਚੜਦੀ ਕਲਾ ਵੀਰੇ ਤਗੜੇ ਹੋ ਜੋ ਏਕੇ ਦੇ ਬਲਦੇ ਨਾਲ ਆਪਾਂ ਜਿੱਤਾਂਗੇ ਹਰ ਹਾਲ ਦੇ ਵਿੱਚ ਇਹ ਸੰਕਟ ਦੀ ਘੜੀ ਦੇ ਵਿੱਚੋਂ ਪੰਜਾਬ ਨਿਕਲੂਗਾ ਗੁਰਸਾਹਿਬ ਜੀ ਹਾਂਜੀ ਅਮਰੰਦਾਵਾ ਜੀ ਚੜਦੀ ਕਲਾ ਵੀਰ ਚੜਦੀ ਕਲਾ ਸਤਿ ਸ੍ਰੀ ਅਕਾਲ ਹਾਂਜੀ ਥੰਕ ਯੂ ਸੰਦੂ ਸਾਹਿਬ ਤਕੜੇ ਹੋ ਕੇ ਸਜੋ ਕਰੋ ਪੰਜਾਬ ਡੁੱਬਦਾ ਜਾ ਰਿਹਾ ਮਰਦਾ ਜਾ ਰਿਹਾ ਇਹਨੂੰ ਬਚਾਉਣਾ ਵਾ ਆਪਾਂ ਸਾਰਿਆਂ ਸੋ ਆ ਆ ਜਿਹੜੇ ਗੇਟ ਆ ਸਾਰੇ ਇਹ ਮਤਲਬ ਤਲਖ ਕਲਾਮੀ ਵੀ ਹੋਈ ਅੱਜ ਯਾਰ ਜਿਹੜੀ ਮੈਂ ਕਦੀ ਕੀਤੀ ਨਹੀਂ ਪਰ ਅੱਜ ਕਰਨੀ ਪਈ ਜਦੋਂ ਹਾਲਤ ਵੇਖੀ ਅੱਗੇ ਡੁੱਬਦਿਆਂ ਦੀ ਕਿਉਂਕਿ ਮੁੱਠੀ ਹਾਂਜੀ ਬਨਪੂਰਾ ਉਥੇ ਰਿਸਦਾ ਸੀ ਐਸ ਕਰਕੇ ਉਥੋਂ ਸਿੱਧੀ ਗੱਡੀ ਭਜਾਈ ਰਣਜੀਤ ਸਿੰਘ ਚੂਰੇਵਾਲ ਸਾਹਿਬ ਚਰਦੀ ਗਲਾ ਹਾਂਜੀ ਹਾਂਜੀ ਕਰਨਬੀਰ ਜੀ ਜਤਿੰਦਰ ਭਾਜੀ ਚਰਦੀ ਗਲਾ ਮਨਜਿੰਦਰ ਸਿੰਘ ਸੰਦੂ ਬਲਜੀਤ ਸਿੰਘ ਸਰਾ ਹਾਂਜੀ ਚਰਦੀ ਕਲਾ ਵੀਰੋ ਚਰਦੀ ਕਲਾ ਗੁਰਜੀਤ ਸਿੰਘ ਵਰਦੀ ਸਾਹਿਬ ਜੈਵਲ ਸਿੰਘ ਜੀ ਜਰਨੈਲ ਸਿੰਘ ਜੀ ਹਾਂਜੀ ਨਰਮਲ ਭਾਜੀ ਚਰਦੀ ਕਲਾ ਇਹ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਹੋ ਰਿਹਾ ਵਾ ਕਰ ਦਿਓ ਕਰ ਦਿਓ ਕਰ ਦਿਓ ਵੀਰੋ ਚਾਨਣ ਪਾ ਦਿਓ ਇੱਕ ਵਾਰਾਂ ਤੁਹਾਡੇ ਇਹ ਸਹਿਯੋਗ ਨਾਲ ਆਗੂ ਬੜੀ ਵੱਡੀ ਰਾਤ ਮਿਲਣੀ ਜੇ ਅਗਲੇ ਬਨੇ ਬਹੁਤ ਰਾਤ ਮਿਲਣੀ ਆ ਤੁਹਾਡੀ ਖੇਚ ਲੈ ਜਾਇ ਨਹੀਂ ਜਾਣੀ ਸ਼ੇਰੋ ਹਾਂਜੀ ਸਰਵੀਰ ਤੁਨੂ ਸਾਹਿਬ ਚਰਦੀ ਕਲਾ ਜੀ ਆ ਪਾਣੀ ਹੁਣ ਤੁਸੀਂ ਵੇਖ ਰਹੇ ਜੀ ਮਤਲਬ ਆ ਚੁਕੇ ਜਾ ਰਿਹਾ ਗੇਟ ਤੇ ਪਾਣੀ ਵਧ ਰਿਹਾ ਸੋ ਇਹਦੇ ਤੇ ਆਪਾਂ ਨੂੰ ਲਗਾਤਾਰ ਲੜਨਾ ਪੈਣਾ ਵਾ ਲੜਾਈ ਲੜਨੀ ਪੈਣੀ ਆ ਐ ਮੰਤਰੀਆਂ ਨੂੰ ਇੱਥੇ ਕਹਾਂਗੇ ਜਿੰਨੇ ਵੀ ਇੱਥੇ ਆ ਰਿਹਾ ਸੁਭਰਾ ਬੰਦੇ ਉੱਤੇ ਵੀ ਤੁਸੀਂ ਪਈ ਇੱਕ ਵਾਰਾ ਜੇ ਸੱਚੀ ਸਾਡੇ ਜੇ ਲੋਕਾਂ ਦੇ ਜਿਹਦੇ ਘੇੜਾ ਜਰੂਰ ਮਾਰਿਆ ਕਰੋ ਇੱਕ ਵਾਰਾ ਨਹਿਰਾਂ ਦੀ ਸਥਿਤੀ ਵੇਖ ਜਾ ਕਰੋ Rajasthan ਵਾਲੇ ਪਾਣੀ ਮੰਗ ਰਹੇ ਆ ਮਿਰਕ ਸਾਹਿਬ Rajasthan ਵਾਲੇ ਪਾਣੀ ਮੰਗ ਰਹੇ ਆ ਤੇ ਪਰ ਇਹ ਕਹਿੰਦੇ ਸਿਲਟ ਪੈ ਰਹੀ ਆ ਨਹਿਰਾਂ ਨੂੰ ਅਟਣ ਤੋਂ ਬਚਾਉਣ ਲਈ ਲੋਕ ਕੇ ਮਰ ਜਾਣ ਰਹਿ ਜਾਣ ਇਹਨਾਂ ਨੂੰ ਕੋਈ ਮਤਲਬ ਨਹੀਂ हां जी अमरवीर जी अमरतवीर जी हां जी सुखदेव सिंह ਪੱਡਾ ਸਾਹਿਬ ਚਰਦੀ ਕਲਾ ਨਿਰਮਲ ਪੱਲ ਚਰਦੀ ਕਲਾ ਆ ਵੀਰੇ ਮਗਰਲਾ ਰਹਿ ਗਿਆ ਕਿ ਚੁੱਕਦਾ ਜਿਹੜਾ ਮਗਰਲਾ ਆ ਆ ਵੀਰੇ ਚੁੱਕਦਾ ਹਾਂ ਜੀ ਫ੍ਰੀ ਹੋ ਗਏ ਚਰਦੀ ਕਲਾ ਚਰਦੀ ਕਲਾ ਚਰਦੀ ਕਲਾ ਕਰੋ ਫ੍ਰੀ ਜੋ ਦਿਓ ਤੁਹਾਡੇ ਤੁਹਾਡੇ ਸਾਰਿਆਂ ਦੇ ਸਬਜੋਗਨਾਥ ਅਧਿਕਾਰੀਆਂ ਦੇ ਸਹਿਯੋਗ ਦੇ ਨਾਲ ਪੰਜਾਬ ਬਚਨਾ ਚਰਦੀ ਕਲਾ ਚਰਦੀ ਕਲਾ ਜੋ ਦਿਆ ਹਾਂ ਤੇਰੀਆਂ ਝੰਡੇ ਤੇਰੇ ਗਏ ਚੁੱਕਦੇ ਮੇਰਾ ਪੁੱਤ ਸ਼ਾਬਾਸ਼ ਹਾਂਜੀ ਗੱਬਰ ਸੰਧੂ ਜੀ ਬਜਤਰ ਸਿੰਘ ਢਿੱਲੋਂ ਸਾਹਿਬ ਸੰਧੂ ਸਾਹਿਬ ਚੜ੍ਹਦੀ ਕਲਾ ਸਭ ਜੋਦੇ ਆ ਲੱਗੇ ਹੋਏ ਆ ਸਾਰੇ ਕਰਮਚਾਰੀ ਮਤਲਬ ਆ ਵੇਖੋ ਪੱਜਾ ਹੀ ਫਿਰਦਾ ਉਹ ਜਿਹੜਾ ਉੱਪਰੋਂ ਦਾ ਪੱਜਾ ਹੀ ਫਿਰਦਾ ਵਾ ਪਤਾ ਨਹੀਂ ਉਹਨੂੰ ਕਿੰਨੀਆਂ ਖੁਸ਼ੀਆਂ ਚੜੀਆਂ ਹੋਣ ਦੀ ਯਾਰ ਗੇਟ ਖੋਲਣ ਡਿਆ ਮੈਂ ਪੱਜਾ ਹੀ ਫਿਰਦਾ ਉਹ 왓 ਇਜ਼ ਯੂਟਿਊਬ ਵਗੈਰਾ ਕੁਝ ਨਹੀਂ ਬਣਨਾ ਚੁੱਕ ਦੇ ਚੁੱਕ ਦੇ ਖੁੱਲੇ ਦਿਲ ਨਾਲ ਕਰਦੇ ਵੇਲੇ ਇਹਨਾਂ ਨੂੰ ਖਲੇ ਹਾਂਜੀ ਬਲਜੀਤ ਸਿੰਘ ਸਰਾਹ ਜੀ ਚੜਦੀ ਕਲਾ ਚੜਦੀ ਕਲਾ ਤੇਰੇ ਆ ਬੱਲੇ ਹਾਂਜੀ ਗੁਰਬਿੰਦਰ ਸਿੰਘ ਜੀ ਚੜਦੀ ਕਲਾ ਅਮਨ ਬਾਹਰ ਜੀ ਚੜਦੀ ਕਲਾ ਬਹੁਤ ਵਧੀਆ ਬਾਤ ਸਾਹਿਬ ਚੜਦੀ ਕਲਾ ਮੱਲੀ ਸਾਹਿਬ ਕੈਮ ਹੋ ਜੋ ਆ ਵੇਖੋ ਜਿੱਧਰੋ ਜਿੱਧਰੋ ਚੁੱਕਿਆ ਜਿੰਦਾ ਪਾਣੀ ਦੀਆਂ ਫੁਆਰਾ ਵੇਖੋ ਕਿਵੇਂ ਪੈਂਦੀਆਂ ਵਾ ਹਰ ਆਸਤਾਨ ਵਾਲੇ ਰਾਜ-ਰਾਜ ਕੇ ਪਾਣੀ ਪੀਣਗੇ ਤੇ ਆਪਣੀ ਜਿਹੜਾ ਇੰਨਾ ਖਰਾਬ ਕਰ ਰਿਹਾ ਆਪਾਂ ਨੂੰ हटੂਗਾ ਆ ਸਾਰੇ 게ਟ ਆ ਇਧਰ ਗੁਰਦੁਆਰਾ ਸਾਹਿਬ ਵਾਲੀ ਸਾਈਡ ਵਾ ਤੇ ਇਧਰਲੇ ਬੰਨੇ ਜਿਹੜਾ ਹਰੀਕੇ ਵੱਡਾ ਪੋੜ ਵਾਲਾ ਜਿਹੜਾ ਪਿੱਛੇ ਅੱਗੇ ਪਾਕਿਸਤਾਨ ਵਾਲੇ ਬੰਨੇ ਸਹਿਣੀ ਵਾਲੇ ਬੰਨੇ ਜਾਂਦਾ ਵਾ ਸਭਰਾਵਾ ਥਾਣੀ ਹੋ ਕੇ ਪਰ ਇਹ ਫਾਜ਼ਿਲਕੇ ਨੂੰ ਜਾਂਦਾ ਵਾ ਰੋਜਪੁਰ ਨੂੰ ਕੋਆ ਹਾਂਜੀ ਰਾਜਸਥਾਨ ਵਾਲਾ ਵੀਰਾਂ ਨੂੰ ਪਾਣੀ ਦੀ ਲੋੜ ਵਾ ਤੇ ਉਹ ਭੇਜ ਰਹੇ ਆ ਭੇਜ ਰਹੇ ਉਹਨਾਂ ਦੀ ਸਵੇਰੇ ਵੀਡੀਓ ਵੇਖੀਆਂ ਸੀ ਵੀ ਮੂੰਗੀ ਉਹਨਾਂ ਦੀ ਸੁੱਕ ਰਹੀ ਆ ਸੋ ਆ ਜਉਦੇ ਸਵੇਰ ਦੇ ਨਾਲ ਵਾ ਲਗਾਤਾਰ ਸਵਾਮਾਂ ਵਿੱਚ ਕੀਤੀਆਂ ਉਹਨਾਂ ਨੇ ਕੱਲੇ ਕੱਲੇ ਨੂੰ ਘਰ ਜਾ ਕੇ ਰਸਨ ਵੰਡਿਆ ਪਾਣੀ ਦੇ ਵੇਚ ਦੀਆਂ ਗੱਡੀਆਂ ਪਹਚਾਈ ਫਿਰਦੇ ਰਹੇ ਸੋ ਇਹ ਕੋਈ ਰਾਜਨੀਤੀ ਨਹੀਂ ਗਈ ਰਾਜਨੀਤੀ ਕਰਨੀ ਇਹ ਸਾਡਾ ਮਤਲਬ ਕੋ ਜਿਹੜੀ ਸੌੜੀ ਰਾਜਨੀਤੀ ਕਰਨੀ ਸਾਡਾ ਕੰਮ ਨਹੀਂ ਹਾਂ ਸਿਆਣੀ ਰਾਜਨੀਤੀ ਜ਼ਰੂਰ ਕਰਾਂਗੇ ਕਿਉਂਕਿ ਨੀਤੀ ਉਹ ਬਣਾਉ ਜਿਹਨੂੰ ਰਾਜ ਕਰਨ ਦਾ ਪਤਾ ਵੀ ਰਾਜ ਕਰਨਾ ਕਿਵੇਂ ਆ ਸੋ ਆਓ ਸਾਰੇ ਜੀ ਅਕਬਾਲ ਸਿੰਘ ਜਿਸੰਦਾਵਾਲੀਆ ਸਾਹਿਬ ਗੁਰਦੀਪ ਸਿੰਘ ਵਿਸ਼ਵਦੀਪ ਆਜ਼ਾਦ ਚਰਦੀ ਕਲਾ ਵੀਰੋ ਚਰਦੀ ਕਲਾ ਤਾਂ ਮੈਂ ਨਾ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਆਓ ਤੁਸੀਂ ਵੇਖ ਰਹੇ ਜੇ ਸਾਰੇ ਲਗਾਤਾਰ ਕਰਮਚਾਰੀ ਲੱਗੇ ਹੋਇਆ ਆਵੇ ਆਪ ਚੁੱਕੀ ਜਾਣ ਦੇਣਗੇ ਐਂ ਗਰਾਰੀਆਂ ਭਜੰਡੀਆਂ ਹਣ ਹੈ ਗਰਾਰੀਆਂ ਭਜੰਡੀਆਂ ਸਖਪਾਲ ਗਿੱਲ ਜੀ ਤਾਂ ਜੀ ਅਕਬਾਲ ਵੜਿੰਗ ਜੀ ਤਗੜੇ ਹੋ ਕੇ ਸ਼ੇਅਰ ਕਰੀ ਜਾਓ ਨਾਲ ਦੀ ਨਾਲ ਨਾਲ ਦੀ ਨਾਲ ਭਾਈ ਸ਼ੇਅਰ ਕਰੀ ਜਾਓ ਸਰਬਜੀਤ ਸਿੰਘ ਗਿੱਲ ਹਾਂ ਜੀ ਚੜਦੀ ਕਲਾ ਵੀਰੇ ਹਾਂ ਜੀ ਮਿਹਰਬਾਨ ਮਿਹਰਬਾਨ ਸਿੰਘ ਜੀ ਆਓ ਵੀਰ ਵੀਰ ਚੜ੍ਹਦੀ ਕਲਾ ਛੱਡੇ ਤੇਰੇ ਛੱਡੇ ਜੋਧਿਆ ਤੇਰੇ ਛੱਡੇ ਹੋ ਗਏ ਤੇਰੇ ਛੱਡੇ ਹੋ ਗਏ ਹੈਂ ਰਾਸਥਾ ਲਿਆ ਹੁਣੇ ਤੈਨੂੰ ਦੱਸ ਦੇਣਾ ਵਾ ਵੀ ਪਾਣੀ ਆ ਗਿਆ ਸਾਡੇ ਵੀ ਆ ਆ ਠੀਕ ਆ ਠੀਕ ਆ ਠੀਕ ਆ ਕਲਵੰਤ ਸਿੰਘ ਹਾਂ ਜੀ ਦਲਜੀਤ ਜੀ ਚੜ੍ਹਦੀ ਕਲਾ ਲਓ ਜੀ ਆ Rajasthan ਵਾਲੀ ਵੱਡੀ ਨਹਿਰ ਦਾ ਲਾਸਟ ਗੇਟ ਜਿਹੜਾ ਰਹਿ ਗਿਆ ਦਲਜੀਤ ਜੀ ਸੋ ਇਹਨਾਂ ਕਰਮਚਾਰੀ ਵੀਰਾਂ ਨੇ ਮਤਲਬ ਪੂਰੀ ਖੇਚਲ ਕੀਤੀ ਲੇਟ ਇਸ ਕਰਕੇ ਹੋ ਗਿਆ ਲਾਈਵ ਤੋਂ ਬਾਅਦ ਚਾਰਜੀ ਕਰ ਲਾਈਵ ਤੋਂ ਬਾਅਦ ਇਸ ਕਰਕੇ ਲੇਟ ਹੋ ਗਏ ਵੀ ਟ੍ਰਾਂਸਫਾਰਮ ਚੱਲ ਰਿਹਾ ਸੀ ਲਾਈਟ ਹੈ ਨਹੀਂ ਸੀ ਹੁਣ ਲਾਈਟ ਆਈ ਆ ਤੇ ਇਹਨਾਂ ਜੋਧਿਆ ਨੇ ਉਸੇ ਵੇਲੇ 1 ਮਿੰਟ ਦੇ ਵਿੱਚ ਆ ਗਏ ਕਹਿਮ ਹੋ ਜਾ ਕਹਿਮ ਹੋ ਜਾ ਹੁਣ ਨਹੀਂ ਬੰਦ ਹੋਣ ਦੇਣੇ ਭਾਗ ਦੇਲ ਗੁਰਪ੍ਰੀਤ ਜੀ ਚਾਰਜੀ ਕਰਾ ਕੁਲਦੀਪ ਨੰਬਰਦਾਰ ਜੀ ਸੋ ਸਾਰੇ ਅਧਿਕਾਰੀਆਂ ਦਾ ਇਹਨਾਂ ਛੋਟੇ ਵੱਡੇ ਵੀਰਾਂ ਦਾ ਤੁਹਾਡਾ ਸਾਰਿਆਂ ਦਾ ਪੰਜਾਬ ਦੇ ਵਿੱਚ ਸਵਾਵਾਂ ਦੇ ਰਹੇ ਸਾਰੇ ਯੋਧਿਆਂ ਦਾ ਜਿਹੜੀਆਂ ਸੰਸਥਾਵਾਂ ਇਸ ਟਾਈਮ ਤੇ ਡੁੱਬ ਡੁੱਬਦੀਆਂ ਦੀ ਰੋੜੀਆਂ ਦੀ ਬਾਹ ਫੜ ਰਹੀਆਂ ਵਾਂ ਸਾਰਿਆਂ ਦਾ ਇੱਕੋ ਧਰਨ ਕੋਟ ਤੋਂ ਨਵਾਦ ਇਸ ਸੰਕਟ ਦੀ ਘੜੀ ਦੇ ਵਿੱਚ ਉਹ ਹਰ ਹਾਲਤ ਪੰਜਾਬ ਇੱਕੋਗੇ ਨਿਕਲੂਗਾ ਧੰਨਵਾਦ ਜੀ ਸਾਰਿਆਂ ਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੋਲੇ ਸੋ ਨਿਹਾਲ ਸ੍ਰੀ ਅਕਾਲ